ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਆ ਰਹੀ ਹੈ ਮੌੜ ਮੰਡੀ ਤੋਂ। ਤੁਹਾਨੂੰ ਦੱਸ ਦਈਏ ਕਿ ਅੱਜ ਮੌੜ ਮੰਡੀ ਪੂਰਨ ਤੌਰ ਤੇ ਬੰਦ ਕੀਤਾ ਗਿਆ ਹੈ, ਜਿਸ ਦਾ ਕਾਰਨ ਪਿਛਲੇ ਲੰਮੇ ਸਮੇਂ ਤੋਂ ਸੀਵਰੇਜ ਦੇ ਗੰਦੇ ਪਾਣੀ ਨੂੰ ਦੱਸਿਆ ਜਾ ਰਿਹਾ ਹੈ, ਕਿਉਂਕਿ ਉੱਥੋਂ ਦੇ ਸਥਾਨਕ ਲੋਕ ਸੀਵਰੇਜ ਦੇ ਗੰਦੇ ਪਾਣੀ ਨਾਲ ਕਾਫੀ ਪਿਛਲੇ ਲੰਮੇ ਸਮੇਂ ਤੋਂ ਜੂਝ ਰਹੇ ਨੇ, ਜਿਸ ਕਰਕੇ ਉੱਥੋਂ ਦੇ ਮਨਿੰਦਰ ਸਿੰਘ ਸੇਖੋਂ ਵੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਅਤੇ ਮੰਡੀ ਦੇ ਵੱਖ-ਵੱਖ ਸੰਗਠਨਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਸਮਰਥਨ ਵੀ ਦੇ ਦਿੱਤਾ ਹੈ। ਇਸ ਦੇ ਚਲਦਿਆਂ ਹੀ ਅੱਜ ਸੰਗਠਨਾਂ ਨੇ ਆਪਣਾ ਕਾਰੋਬਾਰ ਬੰਦ ਕਰ ਦਿੱਤਾ ਹੈ ਅਤੇ ਉਹਨਾਂ ਨੇ ਪੂਰਨ ਸਮਰਥਨ ਦਿੱਤਾ ਹੈ ਇਸ ਪ੍ਰੋਟੈਸਟ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਥੋਂ ਤੱਕ ਕਿ ਅੱਜ ਮੌੜ ਮੰਡੀ ਦੇ ਸਾਰੇ ਹੀ ਬਾਜ਼ਾਰ ਬੰਦ ਕਰ ਦਿੱਤੇ ਗਏ ਹਨ, ਪਰ ਜੇਕਰ ਗੱਲ ਕਰੀਏ ਤਾਂ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ, ਕਿਉਂਕਿ ਇਹ ਖਬਰ ਪਹਿਲਾਂ ਵੀ ਕਈ ਵਾਰ ਨਸ਼ਰ ਕੀਤੀ ਜਾ ਚੁੱਕੀ ਹੈ, ਪਰ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਦੇ ਲਈ ਅੱਜ ਮੌੜ ਮੰਡੀ ਦੇ ਸਾਰੇ ਦੁਕਾਨਦਾਰਾਂ ਨੇ ਬਾਜ਼ਾਰ ਬੰਦ ਕਰ ਦਿੱਤੇ, ਸਾਰਾ ਕੰਮਕਾਰ ਠੱਪ ਕਰ ਦਿੱਤਾ ਅਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋੜ ਈਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਧਰੋਂ ਨਹੀਂ ਆਵਾਜ਼ ਆਈ। ਮੌੜ ਮੰਡੀ ਜਿੰਦਾਬਾਦ! ਸਾਡਾ ਇੱਕ ਜਿੰਦਾਬਾਦ! ਸਾਡਾ ਇੱਕ ਜਿੰਦਾਬਾਦ! ਗੋਲੀ ਸਰਕਾਰ ਮੁਰਦਾਬਾਦ! ਗੋਲੀ ਸਰਕਾਰ ਮੁਰਦਾਬਾਦ! ਧੰਨਵਾਦ।
ਨਾਮ ਹੈ ਜੀ?
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ। ਅੱਜ ਮੈਂ ਸਾਰੇ ਹੀ ਮੀਡੀਆ ਵਾਸੀਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਨਿਰੰਤਰ ਪਿਛਲੇ ਸੱਤ ਦਿਨਾਂ ਤੋਂ ਚੱਲੀ ਆ ਰਹੀ ਭੁੱਖ ਹੜਤਾਲ ਨੂੰ ਜਿਹੜਾ ਹੈ ਕਵਰ ਕਰ ਰਹੇ ਹੋ ਤੇ ਲੋਕਾਂ ਦੇ ਰੋਸ ਨੂੰ ਤੇ ਲੋਕਾਂ ਦੇ ਦੁੱਖ ਤਕਲੀਫਾਂ ਨੂੰ ਤੁਹਾਡੇ ਰਾਹੀਂ ਅਸੀਂ ਸਰਕਾਰ ਅਤੇ ਹੋਰ ਸਾਡੇ ਜਿਹੜੇ ਵਾਸੀ ਨੇ, ਦੇਸ਼ ਵਾਸੀ ਨੇ, ਉਹਨਾਂ ਤੱਕ ਪਹੁੰਚਾ ਰਹੇ ਹਾਂ।
ਅੱਜ ਪੂਰੇ ਹਲਕੇ ਨੇ ਸਮਰਥਨ ਦਿੱਤਾ ਹੈ, ਬੰਦ ਕੀਤਾ ਹੈ। ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਂ ਰਿਣੀ ਆ ਮੌੜ ਮੰਡੀ ਦੇ ਇੱਕ ਇੱਕ ਵਪਾਰੀ ਦਾ, ਇੱਕ ਇੱਕ ਸਮਾਜਿਕ ਸੰਸਥਾ ਦਾ, ਇੱਕ ਇੱਕ ਬੰਦੇ ਦਾ, ਜਿਨ੍ਹਾਂ ਨੇ ਪੂਰਨ ਬੰਦ ਸਾਡੀ ਛੋਟੀ ਜਿਹੀ ਕਾਲ ਦੇ ਉੱਤੇ ਕੱਲ੍ਹ ਕੀਤਾ ਹੈ। ਉਹ ਵੀ ਹਾਈ ਕੋਰਟ ਦੇ ਵਿੱਚ ਅੱਜ ਸਾਡਾ ਸੀਵਰੇਜ ਬੋਰਡ ਦਾ ਕੇਸ ਨਿਰਧਾਰਿਤ ਹੋਇਆ ਹੈ ਤੇ ਲੋਕਾਂ ਨੇ ਆਪਣਾ ਏਕਾ ਦਿਖਾਉਣ ਲਈ, ਰੋਸ ਦਿਖਾਉਣ ਲਈ ਪੂਰਨ ਤੌਰ ਤੇ ਆਪਣੇ ਵਪਾਰ, ਹਫਤੇ ਦੇ ਪਹਿਲੇ ਦਿਨ ਸੋਮਵਾਰ ਵਪਾਰ ਨੂੰ ਤਰਜੀਹ ਨਾ ਦੇ ਕੇ ਲੋਕ ਸਮੱਸਿਆਵਾਂ ਨੂੰ ਤੇ ਜਿਹੜੀਆਂ ਸਾਡੀਆਂ ਮੰਗਾਂ ਨੂੰ ਤਰਜੀਹ ਦੇ ਕੇ ਅੱਜ ਮੁਕੰਮਲ ਬੰਦ ਹੈ। ਮੈਂ ਇੱਕ ਵਾਰ ਫੇਰ ਇਹਨਾਂ ਦਾ ਧੰਨਵਾਦ ਕਰਦਾ।
ਕੀ ਮੰਗ ਕਰਦੇ ਹੋ ਤੁਸੀਂ, ਜਿੱਥੇ ਲਗਾਤਾਰ ਬੈਠੇ ਹੋ ਪਰ ਹਾਲੇ ਤੱਕ ਕੋਈ ਗੌਰ ਨਹੀਂ ਜਿਹੜਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ?
ਸਰਕਾਰ ਗੂੰਗੀ ਬੋਲੀ ਹੋ ਗਈ ਹੈ ਜੀ। ਸਰਕਾਰ ਨੇ ਇੱਕ ਢੀਠਪੁਣੇ ਦਾ ਰੁੱਖ ਅਪਣਾ ਲਿਆ ਹੈ ਕਿ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੇਖ ਕੇ ਅਣਦੇਖਾ ਕਰਿਆ ਜਾ ਰਿਹਾ ਹੈ ਤੇ ਅਸੀਂ ਵੀ ਹੁਣ ਇਸ ਰੋਹ ਦੇ ਨਾਲ ਬੈਠ ਗਏ ਹਾਂ ਕਿ ਜਦ ਤੱਕ ਇਹ ਸਾਡੀ ਸਮੱਸਿਆ ਹੱਲ ਨਹੀਂ ਕਰਨਗੇ, ਇਹ ਸਾਡੇ ਵੱਲੋਂ ਸੀਵਰੇਜ ਦੀ ਚਲਾਈ ਗਈ ਮੁਹਿੰਮ ਲੋਕਾਂ ਦੇ ਸਹਿਯੋਗ ਨਾਲ ਤੇਜ਼ੀ ਫੜਦੀ ਰਹੂਗੀ ਤੇ ਇਸੇ ਤਰ੍ਹਾਂ ਜ- ਨਿਰੰਤਰ ਜਾਰੀ ਰਹੂਗੀ।
ਇਹ ਅੱਜ ਅੱਠਵਾਂ ਦਿਨ ਹੈ, ਕਿੰਨਾ weight loss ਹੋ ਗਿਆ ਤੁਹਾਡਾ ਜੀ?
ਮੈਂ weight ਤਾਂ ਨਹੀਂ ਆਪਣਾ ਮੈਜਰ ਕਰਾਇਆ, ਪਰ ਪਿੱਛੇ ਰਿਪੋਰਟਾਂ ਦੇ ਵਿੱਚ ਜੋ ਇੱਥੇ ਮੇਰੇ ਮੈਡੀਕਲ ਨੇੜੇ ਮੇਰੇ ਸ਼ੁਭਚਿੰਤਕ ਨੇ ਉਹਨਾਂ ਨੇ ਕਰਿਆ, ਉਹਦੇ ਵਿੱਚ ਕੋਈ ਚਾਰ ਕਿਲੋ ਵਜਨ ਜਿਹੜਾ ਪਿਛਲੇ ਅੱਠ ਦਿਨਾਂ 'ਚ ਮੈਂ ਘਟ ਗਿਆ ਹੈਗਾ ਤੇ ਕੁਛ ਕਮਜ਼ੋਰੀ ਸਰੀਰ ਦੀ, ਜ਼ਾਹਿਰ ਗੱਲ ਹੈ ਇਹ ਭੁੱਖ ਹੜਤਾਲ ਦੇ ਵਿੱਚ ਜ਼ਰੂਰ ਆਉਂਦੀ ਹੈ, ਪਰ ਲੋਕਾਂ ਦਾ ਜੋਸ਼ ਮੈਨੂੰ ਪੂਰਾ ਹੌਸਲਾ ਦੇ ਰਿਹਾ ਤੇ ਮੇਰੇ ਹੌਸਲੇ ਪੂਰੀ ਤਰ੍ਹਾਂ ਉਹਨੇ। ਮੈਂ ਅੱਗੇ ਵੀ ਇਸ ਭੁੱਖ ਹੜਤਾਲ ਨੂੰ ਲੋਕਾਂ ਦੀ ਸਹਿਯੋਗ ਨਾਲ ਹਾਈ ਕੋਰਟ ਦੇ ਫੈਸਲੇ ਦੇ ਅਨੁਸਾਰ ਦੇਖ ਕੇ ਆਪਣੀ ਟੀਮ ਦੇ ਨਾਲ ਮੀਟਿੰਗ ਕਰਕੇ ਅਗਲਾ ਰੁਖ ਅਪਣਾਇਆ ਜਾਊਗਾ।
ਇੱਥੇ ਇਸ ਮੰਚ ਤੇ ਸਾਰੀਆਂ ਐਸੋਸੀਏਸ਼ਨਾਂ ਨੂੰ ਤਾਂ ਆਪਾਂ ਧੰਨਵਾਦ ਕੀਤਾ। ਹੁਣ ਸਾਡੇ ਵਿੱਚ ਕਚਹਿਰੀਆਂ ਵਾਲੇ।
ਮੈਂ ਦੇਵਰਾਏ ਬੁਮਰਾ।
ਹਾਂਜੀ, ਜਿਹੜੇ ਅੱਜ ਸਮਰਥਨ ਚ ਆਏ ਹੋ ਤੁਸੀਂ ਪਾਣੀ ਦਾ, ਇਹਦੇ ਵਿੱਚ ਦੱਸੋ ਜੀ।
ਇਹ ਅਸੀਂ ਸਮਰਥਨ ਚ ਨਹੀਂ ਆਏ, ਸਪਸ਼ਟ ਕਹਿ ਦਈਏ।
ਅੱਛਾ ਜੀ। ਅੱਛਾ।
ਸਮਰਥਨ ਹੁੰਦਾ ਅਗਰ ਕਿਸੇ ਦਾ ਮਸਲਾ ਹੋਵੇ, ਅਸੀਂ ਕਿਸੇ ਦੀ ਮਦਦ ਕਰਨ ਜਾਂਦੇ ਹਾਂ। ਮੰਡੀ ਦੀ ਸਫਾਈ, ਮੰਡੀ ਦੀ ਸੀਵਰੇਜ, ਮੰਡੀ ਦੇ ਪੀਣ ਵਾਲੇ ਪਾਣੀ ਸਪਲਾਈ, ਇਹ ਸਾਡੀ ਆਪਣੀ ਆਪ ਦੀ ਸਮੱਸਿਆ ਹੈ, ਸਾਡੇ ਲੋਕਾਂ ਦੀ ਸਮੱਸਿਆ ਹੈ, ਸਾਰੀ ਮੰਡੀ ਦੀ ਸਮੱਸਿਆ ਹੈ। ਇਸ ਲਈ ਇਹ ਸਮਰਥਨ ਨਹੀਂ, ਅਸੀਂ ਆਪ ਦੇ ਮਸਲੇ ਦੇ ਹੱਲ ਲਈ ਆਪਣੀ ਆਪਦੀ ਦੁਖੀ ਆਵਾਜ਼ ਸੁੱਤੀ ਪਈ ਸਰਕਾਰ ਨੂੰ ਸੁਣਾਉਣ ਵਾਸਤੇ ਲਈ ਜੋ ਇਕੱਠ ਹੋਇਆ ਉਹਦੇ ਵਿੱਚ ਸ਼ਾਮਲ ਹੋਏ ਹਾਂ, ਆਪਣਾ ਬਣਦਾ ਫਰਜ਼ ਸਮਝ ਕੇ।
ਲੋਕਾਂ ਨੇ ਦੁਕਾਨਾਂ ਵੀ ਬੰਦ ਕੀਤੀਆਂ, ਕਿਵੇਂ ਦੇਖਦੇ ਹੋ ਸਮਰਥਨ ਮੁਕੰਮਲ ਤੌਰ ਤੇ ਮਿਲ ਰਿਹਾ?
ਦੁਕਾਨਾਂ
ਅਸੀਂ ਵੀ ਦੁਕਾਨਾਂ ਜੋ ਹੈ ਸਵਰਨਕਾਰ ਸੰਘ ਹੈ, ਆੜ੍ਹਤੀ ਐਸੋਸੀਏਸ਼ਨ ਹੈ, ਜਾਂ ਕੋਈ ਕਰਿਆਨਾ ਮਰਚੈਂਟ ਨੇ, ਜਾਂ ਕੋਈ ਧੋਬੀ ਹੈ, ਜਾਂ ਕੋਈ ਧਾਰਮਿਕ ਸੰਸਥਾਵਾਂ ਨੇ, ਸਭ ਨੇ ਹੀ ਆਪਣੇ ਆਪਣੇ ਤੌਰ ਤੇ ਮਤੇ ਪਾ ਕੇ ਆਪਣੇ ਆਪਣੇ ਵਿਚਾਰ ਕਰਕੇ ਸਾਰੀ ਮੰਡੀ ਨੂੰ ਪੂਰਨ ਤੌਰ ਤੇ ਬੰਦ ਕੀਤਾ ਹੈ। ਸ਼ਾਇਦ ਸਰਕਾਰ ਨੂੰ ਕੁਛ ਨਾ ਕੁਛ ਚੇਤਾ ਆ ਜੇ, ਸਰਕਾਰ ਨੂੰ ਕੁਛ ਨਾ ਕੁਛ ਸੁਣਵਾਈ ਹੋ ਜੇ ਕਿ ਵੀ ਇਹ ਇੱਕ ਗਲੀ, ਇੱਕ ਵਾਰਡ, ਇੱਕ ਮੁਹੱਲੇ ਦਾ ਕੰਮ ਨਹੀਂ, ਇਸ ਓਵਰਆਲ ਸਾਰੇ ਸਿਸਟਮ ਨੂੰ ਸੁ- ਸੁਧਾਰਨ ਦਾ ਮਸਲਾ ਹੈ, ਜਿਹਦੇ ਲਈ ਸਰਕਾਰ ਦਾਅਵੇ ਬਹੁਤ ਕਰਦੀ ਹੈ ਕਿ ਅਸੀਂ ਸਵੱਛ ਪ੍ਰਸ਼ਾਸਨ ਦੇਵਾਂਗੇ, ਸਵੱਛ ਪਾਣੀ ਦੇਵਾਂਗੇ। ਪਰ ਅਫਸੋਸ ਇਹ ਹੈ ਕਿ ਸਾਡੀਆਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਮੂਲ ਭੂਤ ਸੁਵਿਧਾਵਾਂ, ਪਾਣੀ, ਸਫਾਈ, ਅਸੀਂ ਉਸੇ ਤੋਂ ਹੀ ਵਿਰਮੇ ਆ। ਗੰਦਾ ਪਾਣੀ ਮਿਲਦਾ, ਸੀਵਰੇਜ ਮਿਲਿਆ ਹੋਇਆ ਪਾਣੀ ਮਿਲਦਾ, ਜਿਹੜਾ ਕਿ ਅਨੇਕਾਂ ਕਿਸਮ ਦੇ ਹੋਇਆ ਉਹ ਹੈ। ਮੰਡੀ ਦੇ ਵੜਨ ਲਈ ਕਿਤੇ ਥਾਂ ਨਹੀਂ, ਛੋਟੇ ਮੋੜ ਹੈ, ਸਾਰੇ ਪਾਸੇ ਲੋਕ ਮਤਲਬ ਬੱਚਿਆਂ ਨੂੰ ਸਕੂਲ ਭੇਜਣ ਤੋਂ ਅਸਮਰੱਥ ਨੇ, ਵੱਡੇ ਮੋੜ ਹੈ, ਮੋੜ ਮੰਡੀ ਦਾ ਇਹ ਹਾਲ ਹੈ। ਪਰ ਅਫਸੋਸ ਇਸ ਗੱਲ ਦਾ ਹੈ, ਜੋ ਮੈਂ ਸਮਝਦਾ, ਇਹ ਸਰਕਾਰ ਦੀ ਨੀਤੀ ਦਾ ਨਹੀਂ, ਸਰ- ਇੱਥੋਂ ਦੇ ਪ੍ਰਸ਼ਾਸਨ ਦੀ ਨੀਤ ਦੇ ਵਿੱਚ ਫਰਕ ਹੈ। ਉਦਾਹਰਨ ਤੌਰ ਤੇ ਮੈਂ ਕਹੂੰਗਾ ਕਿ ਵੀ ਆਹ ਹੁਣ ਜਿਹੜਾ ਇਹ ਓਵਰ ਬ੍ਰਿਜ ਬਣਿਆ ਹੋਇਆ ਤਲਵੰਡੀ ਰੋਡ ਦੇ ਉੱਪਰ, ਜਦੋਂ ਉਸ ਵਾਰਡ ਦੇ ਲੋਕਾਂ ਨੇ ਉੱਥੋਂ ਦਾ ਉਹ ਸਿਸਟਮ ਜਾਮ ਕਰਤਾ, ਵੀਹ ਮਿੰਟ ਦੇ ਵਿੱਚ ਉਹ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਖੜਾ ਪਾਣੀ ਜਿਹੜਾ ਫੁੱਟ ਫੁੱਟ ਦੋ ਦੋ ਫੁੱਟ ਸੀਗਾ, ਉਹ ਵੀਹ ਮਿੰਟ ਦੇ ਵਿੱਚ ਪਾਣੀ ਚਲਤਾ ਕਰਤਾ, ਸੜਕ ਸਾਫ਼ ਕਰਤੀ। ਇਹਦਾ ਮਤਲਬ ਇਹ ਹੈ ਕਿ ਵੀ ਇਹ ਆਪਸ ਦੇ ਵਿੱਚ ਕਾਰਨ ਕੁਝ ਹੋਰ ਹੈ।